ਨਿਆਣੀ ਉਮਰ 'ਚ ਨਾ ਬੱਚੇ ਅਕਸਰ ਹੀ ਗਲਤੀਆਂ ਕਰਦੇ ਆ, ਤਾਂ ਬੱਚਿਆਂ ਨੂੰ ਸਮਝਾਉਣਾ ਚਾਹੀਦਾ, ਨਾ ਕਿ ਕਿਸੇ ਦੇ ਬੱਚੇ ਦੀਆਂ ਗੱਲਾਂ ਦੇਖ ਕੇ ਜਾਂ ਕੋਈ ਕਹਾਣੀ ਵਿਗੜੀ ਕਿਸੇ ਦੀ ਦੇਖ ਕੇ ਚਸਕੇ ਲੈ ਲੈ ਕੇ ਗੱਲਾਂ ਕਰੀਦੀਆਂ। ਕਿਉਂਕਿ ਧੀ ਹੈ ਚਾਹੇ ਪੁੱਤ ਹੈ, ਇੱਜ਼ਤ ਤਾਂ ਸਭ ਦੀ ਬਰਾਬਰ ਹੁੰਦੀ ਆ, ਪਰ ਉਹ ਉੱਪਰ ਵਾਲਾ ਦੇਖਦਾ, ਉਹਦੇ ਘਰੇ ਦੇਰ ਆ ਅੰਧੇਰ ਨਹੀਂ। ਜਦੋਂ ਕਹਿੰਦੇ ਕਿਸੇ ਦੀਆਂ ਗੱਲਾਂ ਕਰਦੇ ਆ ਨਾ, ਮੇਰੀ ਮਾਂ ਕਹਿੰਦੀ ਹੁੰਦੀ ਸੀ ਕਿ ਪੁੱਤ, ਧੀਆਂ ਵਾਲਿਆਂ ਦੇ ਤਾਂ ਚਾਰੇ ਪੱਲੇ ਗਾਰ 'ਚ ਹੁੰਦੇ ਆ, ਅਤੇ ਇਹ ਕੀ ਪਤਾ ਵੀ ਆਪਦੇ ਸਾਹਮਣੇ ਕਦੋਂ ਆ ਜੇ, ਫਿਰ ਆਪਦੇ ਵਾਰੀ ਨਾ ਲੋਕੀ ਹਵਨ ਕਰਾਉਂਦੇ ਫਿਰਦੇ ਹੁੰਦੇ ਆ। ਆਪਣੇ ਨਾ ਸਾਰਿਆਂ ਦੇ ਗਲੀ ਗੁਆਂਢ 'ਚ, ਮੁਹੱਲੇ ਦੇ ਵਿੱਚ ਇੱਕ ਦੋ ਜਨਾਨੀਆਂ ਆਂਟੀਆਂ ਹੁੰਦੀਆਂ ਜਿਹੜੀਆਂ, ਉਹ ਇਹੋ ਜਿਹੀਆਂ ਜ਼ਰੂਰ ਹੁੰਦੀਆਂ ਜਿਨ੍ਹਾਂ ਕੋਲੇ ਸਾਰੀ ਨਿਊਜ਼ ਹੁੰਦੀ ਆ ਮੁਹੱਲੇ ਦੀ। ਉਹ ਆਂਟੀਆਂ ਇਹੋ ਜਿਹੇ ਅੱਧੇ ਕੁ ਤਾਂ ਉਹਨਾਂ ਦੇ ਗੈਸ ਹੁੰਦੇ ਨੇ, ਕਿਸੇ ਦੀ ਕੁੜੀ ਨੂੰ ਦੇਖ ਲਿਆ ਕਿਸੇ ਨਾਲ ਜਾਂਦੇ, ਕਿਸੇ ਦੇ ਮੁੰਡੇ ਨੂੰ ਗੱਲ ਕਰਦੇ ਦੇਖ ਲਿਆ, ਪਤਾ ਨਹੀਂ ਉਹਨਾਂ ਦੇ ਵਿੱਚ ਇੰਨਾ ਟੈਲੈਂਟ ਰੱਬ ਨੇ ਭਰਿਆ ਕਿ ਕਿੱਥੋਂ ਉਹਨਾਂ ਨੇ ਖੁਦ ਇਹਨੂੰ ਟੈਲੈਂਟ ਨੂੰ ਬਣਾਇਆ, ਕ੍ਰੀਏਟ ਕੀਤਾ, ਕਿ ਮਤਲਬ ਇਹੋ ਜਿਹੇ ਕੋਕੇ ਜੜਦੀਆਂ ਵੀ ਜੇ ਕਿਤੇ ਉਹਨਾਂ ਕੋਲੇ ਬੈਠ ਕੇ ਸੁਣੀਏ ਨਾ, ਮੈਨੂੰ ਲੱਗਦਾ ਉਹਨਾਂ ਕੋਲ ਐਕਸਪੀਰੀਅੰਸ ਘੱਟ ਸਿਆਣੀਆਂ ਚੀਜ਼ਾਂ ਦੇ ਅਤੇ ਆਹ ਵਾਲੀਆਂ ਚੀਜ਼ਾਂ ਖਬਰਾਂ ਉਹਨਾਂ ਕੋਲੇ ਜ਼ਿਆਦਾ ਹੋਣਗੀਆਂ। ਮੈਨੂੰ ਲੱਗਦਾ ਨਾ ਹਰ ਘਰ ਦੀ ਅੰਦਰਲੀ ਗੱਲ ਉਹਨਾਂ ਨੂੰ ਪਤਾ ਹੁੰਦੀ ਆ, ਜਿਹੜੀ ਕਿ ਉਹਨਾਂ ਦੇ ਖੁਦ ਦੇ ਪਰਿਵਾਰ ਦੇ ਮੈਂਬਰਾਂ ਨੂੰ ਵੀ ਨਹੀਂ ਸਾਰਿਆਂ ਨੂੰ ਪਤਾ ਹੁੰਦੀ। ਪਤਾ ਨਹੀਂ ਇੰਨਾ ਟੈਲੈਂਟ ਇਹ ਆਂਟੀਆਂ ਦੇ ਵਿੱਚ ਆਇਆ ਕਿੱਥੋਂ। ਕਹਿਣ ਨੂੰ ਨਾ ਇਹ ਗਲੀ ਮੁਹੱਲੇ ਦੀਆਂ ਸਿਆਣੀਆਂ ਬੁੜੀਆਂ ਗਿਣੀਆਂ ਜਾਂਦੀਆਂ, ਪਰ ਇਹਨਾਂ ਨੇ ਨਾ ਜਾਣਗੀਆਂ, ਰੱਬ ਦਾ ਨਾਂ ਲੈਣ ਵੀ ਜਾਣਗੀਆਂ, ਪਰ ਉੱਥੋਂ ਵੀ ਉਹਨਾਂ ਨੇ ਕੁਛ ਨਾ ਕੁਛ ਜ਼ਰੂਰ ਓਬਜ਼ਰਵ ਕਰ ਲਿਆ ਹੋਣਾ, ਜਿਹੜਾ ਉਹਨਾਂ ਦੇ ਅੰਦਰ ਇੰਨਾ ਕੁੱਟ-ਕੁੱਟ ਕੇ ਭਰੀਆਂ ਹੁੰਦੀਆਂ ਨੇ ਨਾ ਖਬਰਾਂ। ਮੈਂ ਤਾਂ ਕਦੇ-ਕਦੇ ਨਾ ਜੇ ਕਿਤੇ ਬੈਠਣ ਦਾ ਮੌਕਾ ਮਿਲ ਜੇ, ਸੁਣ ਕੇ ਹੈਰਾਨ ਹੋ ਜਾਂਦੀ ਹਾਂ ਵੀ ਮੈਂ ਕਹਿੰਦੀ ਹਾਂ ਯਾਰ ਇਹਨਾਂ ਨੂੰ ਕਿਸੇ ਦੇ ਘਰ ਦੀ ਅੰਦਰਲੀ ਗੱਲ ਪਤਾ ਕਿਵੇਂ ਲੱਗਦੀ ਹੈ। ਕਮਾਲ ਹੈ, ਇਹ ਆਂਟੀਆਂ ਨੂੰ ਤਾਂ ਅਵਾਰਡ ਮਿਲਣਾ ਚਾਹੀਦਾ। ਅਤੇ ਇਹੋ ਜਿਹੀਆਂ ਆਂਟੀਆਂ ਨਾ ਹਰੇਕ ਗਲੀ ਮੁਹੱਲੇ ਦੇ ਵਿੱਚ ਇੱਕ ਦੋ ਜ਼ਰੂਰ ਹੁੰਦੀਆਂ। ਪਰ ਆਂਟੀਆਂ ਨੂੰ ਨਾ ਹੱਥ ਜੋੜ ਕੇ ਇਹੀ ਰਿਕੁਐਸਟ ਹੈ ਕਿ ਆਂਟੀ ਪਲੀਜ਼ ਰੱਬ ਦਾ ਨਾਂ ਲੈ ਲਿਆ ਕਰੋ, ਕਿਸੇ ਦੇ ਧੀਆਂ ਪੁੱਤਾਂ ਦੀਆਂ ਜਾਂ ਕਿਸੇ ਦੇ ਕੀ ਹੁੰਦਾ ਫਿਰਦਾ ਉਹਨੂੰ ਛੱਡ ਦਿਓ ਪਲੀਜ਼, ਜਾਂ ਅਗਲੇ ਦੇ ਘਰਦਿਆਂ 'ਤੇ ਛੱਡ ਦਿਓ ਜਾਂ ਰੱਬ 'ਤੇ ਛੱਡ ਦਿਓ। ਕੀ ਲੈਣਾ ਆਪਾਂ ਇਹਨਾਂ ਚੀਜ਼ਾਂ ਤੋਂ, ਕੌਣ ਕਿਹੋ ਜਿਹਾ ਸਭ ਰੱਬ ਜਾਣਦਾ।